ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਗੁਰਦਾਸਪੁਰ ਵਿਖੇ ਖੜੇ ਹਾਂ ਔਰ ਸਾਡੇ ਨਾਲ bjp ਦੇ ਦਿਨੇਸ਼ ਸਿੰਘ ਬੱਬੂ ਜੀ ਨੇ। ਸੋ ਬੱਬੂ ਜੀ, ਕਿਵੇਂ ਚੱਲ ਰਿਹਾ ਰੁਝਾਨ ਜੀ?
ਦੇਖੋ, ਅਜੇ ਤੱਕ ਤਾਂ ਮਤਲਬ ਅਰਲੀ ਸਟੇਜ ਹੈ, ਹੁਣ ਇਹਦਾ ਤਿੰਨ ਚਾਰ ਰਾਊਂਡ ਹੋਏ ਨੇ, ਅਜੇ ਤਾਂ ਕੁਝ ਨਹੀਂ ਕਿਹਾ ਜਾ ਸਕਦਾ, ਲੇਕਿਨ ਇਹ ਕਿ ਦੋ ਤਿੰਨ ਘੰਟੇ 'ਚ ਪਿਕਚਰ ਕਲੀਅਰ ਹੋ ਜਾਏਗੀ ਅੱਗੇ।
ਪਰ ਫਿਰ ਵੀ ਜੀ ਤੁਸੀਂ ਤੁਹਾਡੇ ਦੋਨਾਂ 'ਚ ਮੁਕਾਬਲਾ ਵਾ, ਕਾਂਗਰਸ ਕਦੇ ਤੁਸੀਂ ਅੱਗੇ ਕਦੇ ਉਹ ਅੱਗੇ, ਮਤਲਬ ਹਲੇ ਤੀਜਾ ਤੀਜਾ ਗੇੜ ਖਤਮ ਹੋਇਆ ਜੀ?
ਤਿੰਨ ਰਾਊਂਡ ਪੂਰੇ ਹੋਏ ਨੇ ਅਜੇ ਤੇ ਮਤਲਬ ਕਾਂਗਰਸ ਅੱਠ ਨੌ ਹਜ਼ਾਰ ਵੋਟ ਅੱਗੇ ਆ ਜਾਏਗਾ।
ਜੀ, ਠੀਕ ਆ ਜੀ।
ਪਹਿਲੇ ਮਤਲਬ ਛੇ ਹਜ਼ਾਰ ਸੀ, ਫਿਰ ਦੋ ਹਜ਼ਾਰ ਰਹਿ ਗਈ, ਉੱਦਾਂ ਮਤਲਬ ਕਦੀ ਕਾਂਗਰਸ ਅੱਗੇ ਕਦੀ bjp ਅੱਗੇ ਆ ਜਾਏਗੀ।
ਜੀ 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 ਮਤਲਬ ਤੁਸੀਂ ਕਹਿੰਦੇ ਵੀ ਹੌਲੀ ਹੌਲੀ ਜਿਵੇਂ ਜਿਵੇਂ ਬਾਰਾਂ ਕੁ ਵੱਜਣਗੇ ਤੋਂ ਤੋਂ ਰੁਝਾਨ ਪਤਾ ਲੱਗ।
ਬਾਰਾਂ ਇੱਕ ਵਜੇ ਪਤਾ ਲੱਗੇਗਾ ਅਸਲੀ ਕੀ ਪੋਜੀਸ਼ਨ ਹੈ ਕਰਕੇ, ਠੀਕ ਹੈ।
ਧੰਨਵਾਦ ਜੀ। ਸੋ ਇਹ ਸਨ ਦਿਨੇਸ਼ ਸਿੰਘ ਬੱਬੂ, ਜਿਨ੍ਹਾਂ ਨੇ ਕਿਹਾ ਵੀ ਹਲੇ ਜਿਹੜੀ ਸਥਿਤੀ ਹੈ ਪੂਰੀ ਕਲੀਅਰ ਨਹੀਂ ਹੋਈ ਕਿਉਂਕਿ ਤੀਜਾ ਰਾਊਂਡ ਆ ਔਰ ਜਿਹੜੀ ਲੇਟੈਸਟ ਜਿਹੜੀ ਪੂਰੀ ਅਪਡੇਟ ਆ ਉਹ ਬਾਰਾਂ ਵਜੇ ਦੇ ਬਾਅਦ ਚੋਂ ਪਤਾ ਲੱਗੂਗੀ, ਉਸ ਤੋਂ ਪਹਿਲਾਂ ਹਲੇ ਕੁਝ ਕਿਹਾ ਨਹੀਂ ਜਾ ਸਕਦਾ। ਪਰ ਫਿਲਹਾਲ ਜਿਹੜੇ ਸੁੱਖੀ ਰੰਧਾਵਾ ਨੇ ਉਹ ਅੱਗੇ ਚੱਲ ਰਹੇ ਨੇ ਔਰ ਤੇਰਾਂ ਚੌਦਾਂ ਹਜ਼ਾਰ ਦਾ ਉਹਨਾਂ ਦਾ ਮਾਰਜਨ ਆ। ਸੋ ਫਿਲਹਾਲ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ।